ਮੈਂ ਤੁਹਾਡੇ ਸਾਹਮਣੇ ਸ਼ਹੀਦ ਅਵਤਾਰ ਪਾਸ਼ ਦੀ ਗਜ਼ਲ ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ, ਤੁਹਾਡੇ ਸਾਹਮਣੇ ਪੇਸ਼ ਕਰਨ ਲੱਗਾ। ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ, ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਨਾ ਕਤਲ ਹੋਏ ਨਾ ਹੋਣਗੇ ਇਸ਼ਕ ਦੇ ਗੀਤ ਇਹ, ਨਾ ਕਤਲ ਹੋਏ ਨਾ ਹੋਣਗੇ ਇਸ਼ਕ ਦੇ ਗੀਤ ਇਹ। ਮੌਤ ਦੀ ਸਰਦਲ ਤੇ ਬਹਿ ਗਾਉਂਦੇ ਰਹੇ ਨੇ ਲੋਕ। ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਨ੍ਹੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਨ੍ਹੇਰੀਆਂ ਨੂੰ ਜੇ ਭੁਲੇਖਾ ਹੈ ਹਨੇਰਾ ਪਾਉਣ ਦਾ, ਨ੍ਹੇਰੀਆਂ ਨੂੰ ਰੋਕ ਵੀ ਪਾਉਂਦੇ ਰਹੇ ਨੇ ਲੋਕ। ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਜ਼ਿੰਦਗੀ ਦਾ ਜਦ ਕਦੇ ਅਪਮਾਨ ਕੀਤਾ ਹੈ ਕਿਸੇ, ਮੌਤ ਬਣ ਕੇ ਮੌਤ ਦੀ ਆਉਂਦੇ ਰਹੇ ਨੇ ਲੋਕ। ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਿ ਤੋਂ, ਤੋੜ ਕੇ ਮਜਬੂਰੀਆਂ ਦੇ ਸੰਗਲਾਂ ਨੂੰ ਆਦਿ ਤੋਂ, ਜ਼ੁਲਮ ਦੇ ਗਲ ਸੰਗਲੀ ਪਾਉਂਦੇ ਰਹੇ ਨੇ ਲੋਕ। ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਦਹਿਕਦੇ ਅੰਗਿਆਰਾਂ ਤੇ ਸੌਂਦੇ ਰਹੇ ਨੇ ਲੋਕ। ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ। ਇਸ ਤਰ੍ਹਾਂ ਵੀ ਰਾਤ ਰੁਸ਼ਨਾਉਂਦੇ ਰਹੇ ਨੇ ਲੋਕ, ਰੁਸ਼ਨਾਉਂਦੇ ਰਹੇ ਨੇ ਲੋਕ। ਮੈਂ ਤੁਹਾਡੇ ਸਾਹਮਣੇ ਮਰਹੂਮ ਸੰਤ ਰਾਮ ਉਦਾਸੀ ਦੀ ਲਿਖੀ ਹੋਈ ਰਚਨਾ ਪੇਸ਼ ਕਰਨ ਲੱਗਾ। ਕਾਲੀ ਰਾਤ ਦੀ ਰਖੈਲ ਸਰਕਾਰੇ, ਨੀ ਚੰਨਾਂ ਨੂੰ ਛੁਪਾਉਣ ਵਾਲੀਏ, ਤੇਰੇ ਰੂਪ ਦੇ ਲਲਾਰੀ ਹਤਿਆਰੇ, ਚੁੰਨੀਆਂ ਰੰਗਾਉਣ ਵਾਲੀਏ। ਉਦਾਸੀ ਦੀ ਲਿਖੀ ਹੋਈ ਰਚਨਾ ਤੁਹਾਡੇ ਸਾਹਮਣੇ ਪੇਸ਼ ਹੈ। ਕਾਲੀ ਰਾਤ ਦੀ ਰਖੈਲ ਸਰਕਾਰੇ, ਚੰਨਾਂ ਨੂੰ ਛੁਪਾਉਣ ਵਾਲੀਏ, ਤੇਰੇ ਰੂਪ ਦੇ ਲਲਾਰੀ ਹਤਿਆਰੇ, ਚੁੰਨੀਆਂ ਰੰਗਾਉਣ ਵਾਲੀਏ। ਜਦੋਂ ਤੇਰੇ ਸਾਊ ਪੁੱਤ ਲੋਕਾਂ ਨੂੰ ਲਿਤਾੜਦੇ, ਦੰਦ ਜੁੜ ਜਾਂਦੇ ਨੇ ਹਿਮਾਲਿਆ ਪਹਾੜ ਦੇ। ਮੇਰੇ ਖੇਤਾਂ ਦੀਆਂ ਲੁੱਟ ਕੇ ਬਹਾਰਾਂ, ਨੀ ਮਹਿਲਾਂ ਨੂੰ ਸਜਾਉਣ ਵਾਲੀਏ। ਕਾਲੀ ਰਾਤ ਦੀ ਰਖੈਲ ਸਰਕਾਰੇ, ਚੰਨਾਂ ਨੂੰ ਛਪਾਉਣ ਵਾਲੀਏ। ਸੂਹੇ ਸੂਹੇ ਫੁੱਲਾਂ ਤੋਂ ਵਗਾਰ ਤੂੰ ਕਰਾਈ ਨੀ, ਜਿਵੇਂ ਪਿੰਡ ਆਉਣਾ ਹੋਵੇ ਸੇਠ ਦਾ ਜਵਾਈ ਨੀ। ਪਹਿਲਾਂ ਆਪ ਹੀ ਤੂੰ ਚੰਨਾਂ ਨੂੰ ਛਪਾਂਦੀ, ਮੱਸਿਆ ਨਹਾਉਣ ਵਾਲੀਏ। ਕਾਲੀ ਰਾਤ ਦੀ ਰਕੈਲ ਸਰਕਾਰੇ, ਚੰਨਾਂ ਨੂੰ ਛਪਾਉਣ ਵਾਲੀਏ। ਸੇਠਾਂ ਦੇ ਵਿਆਹ 'ਚ ਜਿਹੜਾ ਬਿਜਲੀ ਦਾ ਚਾਨਣਾ, ਧਰਤੀ ਤਿਹਾਈ ਦਾ ਮੋਹ ਉਸ ਨੇ ਚੜ੍ਹਾਵਣਾ। ਮਹਿਲਾਂ ਵਾਲਿਆਂ ਨੂੰ ਤੇਰੇ ਤੇ ਤਸੱਲੀਆਂ ਨੀ, ਝੁੱਗੀਆਂ ਜਲਾਉਣ ਵਾਲੀਏ। ਕਾਲੀ ਰਾਤ ਦੀ ਰਕੈਲ ਸਰਕਾਰੇ, ਚੰਨਾਂ ਨੂੰ ਛਪਾਉਣ ਵਾਲੀਏ। ਰਾਠਾਂ ਦੀਏ ਭੈਣੇ ਤੇਰੇ ਕਿੱਡੇ ਵੱਡੇ ਦੰਦ ਨੀ, ਜਿਨ੍ਹਾਂ ਤੇ ਉਠਾਈ ਸਾਰਾ ਹਿੰਦ ਦੀ ਤੂੰ ਕੰਧ ਨੀ। ਇੱਟਾਂ ਇਹਦਿਆਂ ਨੂੰ ਦਾਣਿਆਂ ਦੀ ਕੰਧ ਤੇ ਨੀ ਮੁੜ ਕੇ ਜੜਾਉਣ ਵਾਲੀਏ। ਕਾਲੀ ਰਾਤ ਦੀ ਰਕੈਲ ਸਰਕਾਰੇ, ਚੰਨਾਂ ਨੂੰ ਛਪਾਉਣ ਵਾਲੀਏ। ਅਮਨਾਂ ਦੀ ਕੈਂਚੀ ਨਾਲ ਲਾਹੀ ਸਾਡੀ ਉੱਨ ਨੀ, ਖੂਨ ਸਾਡਾ ਡੁੱਲ੍ਹੇ ਤੈਨੂੰ ਤੀਰਥਾਂ ਦਾ ਪੁੰਨ ਨੀ। ਸਾਡੇ ਕੱਚੇ ਦੁੱਧ ਜਿਹੇ ਪਿੰਡਾਂ ਦੇ ਮਾਹੌਲ ਵਿੱਚ ਨੀ ਕਾਂਜੀਆਂ ਰਲਾਉਣ ਵਾਲੀਏ। ਕਾਲੀ ਰਾਤ ਦੀ ਰਕੈਲ ਸਰਕਾਰੇ, ਚੰਨਾਂ ਨੂੰ ਛਪਾਉਣ ਵਾਲੀਏ। ਤੇਰੇ ਰੂਪ ਦੇ ਲਲਾਰੀ ਹਤਿਆਰੇ, ਚੁੰਨੀਆਂ ਰੰਗਾਉਣ ਵਾਲੀਏ।
ਚੁੰਨੀਆਂ ਰੰਗਾਉਣ ਵਾਲੀਏ। ਇਨਕਲਾਬ ਜ਼ਿੰਦਾਬਾਦ।
ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਅੰਗਾਰਾਂ ਤੇ ਕਦਮ ਰੱਖਣਾ ਜਦੋਂ ਤੱਕ ਬਾਟ ਬਾਕੀ ਹੈ। ਹਨੇਰੀ ਕਾਲੀ ਆਏਗੀ, ਇਹ ਗਰਦਿਸ਼ ਉੜਦੀ ਜਾਏਗੀ, ਘਟਾਵਾਂ ਨੇ ਵੀ ਆਉਣਾ ਹੈ, ਝੱਖੜਾਂ ਕਹਿਰ ਮਚਾਉਣਾ ਹੈ। ਉਹ ਬਿਜਲੀ ਹੋਰ ਵੀ ਕੜਕੇਗੀ, ਕੰਡੇ ਦੀ ਚੋਭ ਵੀ ਰੜਕੇਗੀ। ਬਥੇਰਾ ਕੂੜ ਪਸਾਰਾ ਹੈ, ਅਜੇ ਤਾਂ ਦੂਰ ਕਿਨਾਰਾ ਹੈ। ਵੇ ਰਾਹੀਆ ਥੱਕ ਨਹੀਂ ਜਾਣਾ, ਵੇ ਅੜਿਆ ਅੱਕ ਨਹੀਂ ਜਾਣਾ। ਅਜੇ ਤਾਂ ਪੰਧ ਲੰਮੇਰਾ ਹੈ, ਅਜੇ ਤਾਂ ਬਾਟ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਕਾਫਲਾ ਚੱਲਦਾ ਆਇਆ ਹੈ, ਕਦੇ ਵੀ ਨਾ ਘਬਰਾਇਆ ਹੈ। ਸਿਦਕ ਨੂੰ ਜਦ ਅਜ਼ਮਾਇਆ ਹੈ, ਵੇ ਹੱਸ ਕੇ ਸੀਸ ਕਟਾਇਆ ਹੈ। ਉਹ ਭਾਵੇਂ ਜਲਿਆਂਵਾਲਾ ਹੈ, ਉਹ ਭਾਵੇਂ ਸੇਵੇ ਵਾਲਾ ਹੈ, ਉਹ ਗੰਦੇ ਪੈਰ ਨਹੀਂ ਬਦਲੇ, ਉਹ ਖੂਨੀ ਡੈਰ ਨਹੀਂ ਬਦਲੇ। ਲੋਕਾਂ ਤੇ ਕਹਿਰ ਮਚਾਉਂਦੇ ਨੇ, ਉਹ ਖੂਨੀ ਕਾਂਡ ਰਚਾਉਂਦੇ ਨੇ। ਜਦੋਂ ਤੱਕ ਉਹਨਾਂ ਡੈਰਾਂ ਦੀ ਵੇ ਰਾਹੀਆ ਜਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਕੀ ਹੋਇਆ ਤਾਰੇ ਟੁੱਟਦੇ ਨੇ, ਕੀ ਹੋਇਆ ਚੰਨ ਤੇ ਥੁੱਕਦੇ ਨੇ, ਕਤਲ ਤਾਂ ਸੂਰਜ ਹੋਣਾ ਨਹੀਂ, ਵਕਤ ਨੇ ਕਦੇ ਖਲੋਣਾ ਨਹੀਂ। ਜਦੋਂ ਵੀ ਜ਼ੁਲਮ ਫਲਦਾ ਹੈ, ਧਰਤ ਦਾ ਸੀਨਾ ਬਲਦਾ ਹੈ, ਚਿੰਗਾੜੀ ਬੁੱਝ ਨਾ ਪਾਏਗੀ, ਜੰਗਲ ਨੂੰ ਰਾਖ ਬਣਾਏਗੀ। ਲੋਕਾਂ ਨੂੰ ਜੋ ਦਬਾਏਗਾ, ਕਦੇ ਨਹੀਂ ਬਚ ਕੇ ਜਾਏਗਾ। ਸੂਰਜਾਂ ਨਾਲ ਕਰਨੀ ਹੈ ਅਜੇ ਜੋ ਬਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ। ਇਹ ਕੂੜ ਫੈਲਾਉਣਾ ਚਾਹੁੰਦੇ ਨੇ, ਇਹ ਸੱਚ ਦਬਾਉਣਾ ਚਾਹੁੰਦੇ ਨੇ, ਫੇਰ ਚੜ੍ਹ ਬਾਬਰ ਆਏ ਨੇ, ਗੋਲੀਆਂ ਬੰਬ ਵਰ੍ਹਾਏ ਨੇ। ਆ ਸਾਡੇ ਖੇਤਾਂ ਸ਼ਹਿਰਾਂ ਨੇ, ਉੱਠਣਾ ਹੱਕੀ ਲਹਿਰਾਂ ਨੇ। ਸਮੇਂ ਨੂੰ ਲਾਲ ਲੋੜੀਂਦੇ, ਵੇਖ ਜਗਪਾਲ ਲੋੜੀਂਦੇ। ਲੱਖ ਪ੍ਰਣਾਮ ਸ਼ਹੀਦਾਂ ਨੂੰ, ਲਾਲ ਸਲਾਮ ਸ਼ਹੀਦਾਂ ਨੂੰ। ਸੂਰਜਾਂ ਮਗਦੇ ਰਹਿਣਾ ਹੈ, ਜੇ ਇੱਥੇ ਰਾਤ ਬਾਕੀ ਹੈ। ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ, ਮਸ਼ਾਲਾਂ ਬਾਲ ਕੇ ਚੱਲਣਾ ਜਦੋਂ ਤੱਕ ਰਾਤ ਬਾਕੀ ਹੈ। ਇਨਕਲਾਬ।